ਇਹ ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਰਕਾਰ ਵੱਲੋਂ ਇੱਕ ਨਸ਼ਿਆਂ ਦੇ ਵਿਰੁੱਧ ਇੱਕ ਮੁਹਿੰਮ ਛੇੜੀ ਗਈ ਹੈ, ਜਿਹਨੂੰ ਅਸੀਂ ਨਾਂ ਦਿੱਤਾ ਗਿਆ ਯੁੱਧ ਨਸ਼ਿਆਂ ਵਿਰੁੱਧ। ਉਸ ਮੁਹਿੰਮ ਦੇ ਤਹਿਤ ਜਿਸ ਤਰ੍ਹਾਂ ਅਸੀਂ ਇਲਾਕੇ ਦੇ ਵਿੱਚ ਨਸ਼ਾ ਵੇਚਣ ਵਾਲਿਆਂ ਨੂੰ, ਨਸ਼ਾ ਕੰਜ਼ਿਊਮ ਵਾਲਿਆਂ ਨੂੰ ਬਣਦੀਆਂ ਧਾਰਾਵਾਂ ਦੇ ਵਿੱਚ ਅਸੀਂ ਕਰ ਰਹੇ ਹਾਂ। ਜਿਹੜੇ ਨਸ਼ਾ ਪੀਣ ਵਾਲੇ ਨੇ ਜਾਂ ਜਿਨ੍ਹਾਂ ਨੂੰ ਲਤ ਲੱਗ ਗਈ ਆ, ਉਹਨਾਂ ਨੂੰ ਅਸੀਂ ਹਸਪੀਟਲ 'ਚ ਦਾਖਲ ਕਰਵਾਇਆ ਜਾ ਰਿਹਾ। ਜਿਹੜੇ ਨਸ਼ਾ ਵੇਚਣ ਦੇ ਹੈਗੇ ਨੇ, ਉਹਨਾਂ ਨੂੰ ਅਸੀਂ ਬਣਦੀਆਂ ਧਾਰਾਵਾਂ ਦੇ ਵਿੱਚ ਉਹਨਾਂ ਨੂੰ ਜੇਲ੍ਹ 'ਚ ਭੇਜਿਆ ਜਾ ਰਿਹਾ ਤੇ ਜਿਨ੍ਹਾਂ ਨੇ ਜੋ ਵੀ ਪ੍ਰਾਪਰਟੀਜ਼ ਇਸ ਤਰੀਕੇ ਦੇ ਨਾਲ ਬਣਾ ਲਈਆਂ ਨੇ, ਅਸੀਂ ਫੋਰਫੀਟ ਵੀ ਕਰਵਾਈਆਂ ਨੇ ਉਹਨਾਂ ਦੀਆਂ ਪ੍ਰਾਪਰਟੀਜ਼। ਤੇ ਜਿਨ੍ਹਾਂ ਨੇ ਕਾਨੂੰਨ ਦੀ ਉਲੰਘਣਾ ਕਰਕੇ ਗਲਤ ਤਰੀਕੇ ਨਾਲ ਇਨਕਰੋਚਮੈਂਟ ਕੀਤੀ ਹੈ ਤੇ ਨਸ਼ੇ ਵੀ ਕਰਦੇ ਨੇ, ਉਹਨਾਂ ਦੇ ਘਰਾਂ ਤੇ ਦੂਜੀ ਬੁਲਡੋਜ਼ਰ ਦੀ ਕਾਰਵਾਈ ਵੀ ਚੱਲ ਰਹੀ। ਉਸੇ ਦੇ ਤਹਿਤ ਹੀ ਇੱਕ ਪਿੰਡ ਪਿੰਡ ਲੈਵਲ ਤੇ ਅਸੀਂ ਇੱਕ ਇਸ ਦੇ ਨਾਲ ਨਾਲ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਕਿ ਪਿੰਡਾਂ ਵਾਲਿਆਂ ਨੂੰ ਜਾਗਰੂਕ ਕੀਤਾ ਜਾਵੇ। ਇੱਕ ਪਿੰਡਾਂ ਨੇ ਆਪਣੀ ਮਰਜ਼ੀ ਦੇ ਨਾਲ ਇੱਕ ਮਤਾ ਦੇ ਰੂਪ ਦੇ ਵਿੱਚ ਇਸ ਗੱਲ ਨੂੰ ਲਿਆ ਕਿ ਸਾਡੇ ਪਿੰਡ ਵੱਲੋਂ ਅਸੀਂ ਮਤਾ ਪਾ ਕੇ ਸਹੁੰ ਖਾਧੀ ਹੈ ਕਿ ਨਸ਼ੇ ਦੇ ਵਿਰੁੱਧ ਅਸੀਂ ਤੋਂ ਲੜਾਈ 'ਚ ਤੁਹਾਡੇ ਨਾਲ ਆ ਤੇ ਸਾਡੇ ਵੱਲੋਂ ਕਿਸੇ ਵੀ ਤਰੀਕੇ ਦੀ ਨਸ਼ਾ ਵੇਚਣ ਵਾਲੇ ਦੀ ਕੋਈ ਸਪੋਰਟ ਨਹੀਂ ਹੋਏਗੀ ਤੇ ਅਸੀਂ ਤੁਹਾਨੂੰ ਵਿਸ਼ਵਾਸ ਦਿੰਦੇ ਹਾਂ ਕਿ ਸਾਡਾ ਪਿੰਡ ਨੂੰ ਨਸ਼ਾ ਮੁਕਤ ਕਰਨ ਵਿੱਚ ਅਸੀਂ ਪੁਲਿਸ ਦਾ ਪੂਰਾ ਸਹਿਯੋਗ ਦਿਆਂਗੇ।
ਮੈਂ ਸਰਪੰਚ ਧੁੱਪਸੜੀ ਸਾਰੇ ਸਮੂਹ ਨਗਰ ਵੱਲੋਂ ਇਹ ਆਸ ਰੱਖਦਾ ਹਾਂ ਕਿ ਕੋਈ ਵੀ ਸਾਡੇ ਪਿੰਡ ਦੇ ਵਿੱਚ ਨਸ਼ਾ ਨਹੀਂ ਕਰਦਾ ਔਰ ਨਾ ਹੀ ਅਸੀਂ ਕਿਸੇ ਨਸ਼ੇ ਵਾਲੇ ਦੇ ਮਗਰ ਜਾਵਾਂਗੇ। ਇਹ ਮੇਰਾ ਪ੍ਰਣ ਹੈ ਕਿ ਪੱਕਾ ਅਸੀਂ ਕਿਸੇ ਨਸ਼ੇ ਵਾਲੇ ਦੇ ਪਿੱਛੇ ਨਹੀਂ ਜਾਵਾਂਗੇ, ਨਾ ਕਿਸੇ ਦੀ ਜ਼ਮਾਨਤ ਦਿਆਂਗੇ ਔਰ ਨਾ ਹੀ ਅਸੀਂ ਕੋਈ ਇਹੋ ਜਿਹਾ ਕੰਮ ਕਰਨ ਦਿਆਂਗੇ ਪਿੰਡ ਦੇ ਵਿੱਚ। ਹਾਂਜੀ ਹਾਂਜੀ, ਮੈਂ ਜੀ ਬਹੁਤ ਬਹੁਤ ਧੰਨਵਾਦ ਹਾਂ ਆਪਣੇ ਡਿਪਟੀ ਸਾਹਿਬ ਹੋਣਾਂ ਦਾ, SHO ਸਾਹਿਬ ਹੋਣਾਂ ਦਾ, ਆਪਣੇ ਸਾਰੇ ਨਗਰ ਦਾ, ਜਿਨ੍ਹਾਂ ਨੇ ਕਿ ਸਾਡੇ ਪਿੰਡ ਵਿੱਚ ਇੰਨਾ ਉਪਰਾਲਾ ਕਰਕੇ ਔਰ ਸਾਨੂੰ ਇੱਥੋਂ ਤੱਕ ਸੇਧ ਪਹੁੰਚਾਈ ਆ। ਅਸੀਂ ਬਿਲਕੁਲ ਇਹਨਾਂ ਦਾ ਸਹਿਯੋਗ ਦਿਆਂਗੇ ਹਰ ਤਰ੍ਹਾਂ ਔਰ ਕਿਸੇ ਤਰ੍ਹਾਂ ਦਾ ਵੀ ਅਸੀਂ ਆਪਣੇ ਪਿੰਡ ਵਿੱਚ ਨਸ਼ਾ ਨਹੀਂ ਵਿਕਣ ਦਿਆਂਗੇ ਔਰ ਨਾ ਹੀ ਸਾਡੇ ਪਿੰਡ ਵਿੱਚ ਨਸ਼ਾ ਵਿਕਦਾ ਹੈ।
ਸਰ, ਜੋਗਾ ਸਿੰਘ ਰੰਧਾਵਾ ਨਾਂ ਜੀ ਮੇਰਾ। ਸਰ, ਬਹੁਤ ਵਧੀਆ, ਮੈਂ ਤਾਂ ਕਹਾਂਗਾ ਕਿ ਥੋੜ੍ਹਾ ਜਿਹਾ ਲੇਟ ਹੋ ਗਏ ਨੇ, ਪਰ ਫਿਰ ਵੀ ਬਹੁਤ ਵਧੀਆ। ਚਲੋ ਆਂਹਦੇ ਦੇਰ ਆਏ ਦਰੁਸਤ ਆਏ। ਇਹ ਕੰਮ ਬਹੁਤ ਵਧੀਆ ਸੀਗਾ ਜੀ। ਨਸ਼ਾ ਇੱਕ ਕੋਹੜ ਸੀਗਾ ਸਾਡੇ ਨੌਜਵਾਨ ਦੀ ਪੀੜ੍ਹੀ ਦੇ ਵਿੱਚ। ਅੱਜ ਪਿੰਡ ਦੇ ਵਿੱਚ ਸਾਰੇ ਨਗਰ ਨੇ ਇੱਕ ਪ੍ਰਣ ਕੀਤਾ ਹੈ, ਡਿਪਟੀ ਸਾਹਿਬ ਵੀ ਆਏ ਹੋਏ ਨੇ ਤੇ ਆਪਾਂ ਇਹਨਾਂ ਦਾ ਫੁੱਲ ਸਪੋਰਟ ਕਰਦੇ, ਸਹਿਯੋਗ ਕਰਦੇ ਹਾਂ ਜੀ। ਜਿਹੜੀ ਇਹਨਾਂ ਮੁਹਿੰਮ ਵਿੱਢੀ ਹੋਈ ਹੈ ਜੀ ਨਸ਼ਿਆਂ ਦੇ ਵਿਰੁੱਧ, ਸਾਡਾ ਸਾਰਾ ਨਗਰ ਤਨਦੇਹੀ ਨਾਲ ਇਹਨਾਂ ਦਾ ਪੂਰਾ ਸਹਿਯੋਗ ਕਰੇਗਾ ਜੀ। ਜਿੱਦਾਂ ਵੀ ਇਹ ਹਰਕਤ ਹੋਏਗੀ, ਪਹਿਲੀ ਗੱਲ ਤਾਂ ਸਾਡਾ ਜੀ ਨਸ਼ਾ ਹੈ ਨਹੀਂ ਜੀ। ਜੇ ਕੋਈ ਕਰਦਾ ਜੀ, ਉਹਦੇ ਮਗਰ ਕੋਈ ਵੀ ਪਿੰਡ ਦੇ ਵਿੱਚੋਂ ਲੰਬੜਦਾਰ ਸਾਹਿਬਾਨ, ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ ਕੋਈ ਵੀ ਨਹੀਂ ਉਹਨਾਂ ਦੇ ਪਿੱਛੇ ਜਾਏਗਾ ਜੀ। ਵੇਖੋ ਜੀ, 100 'ਚ 100% ਆਪਾਂ ਕਿਸੇ ਦੀ ਵੀ ਗਰੰਟੀ ਨਹੀਂ ਦੇ ਸਕਦੇ, ਪਰ ਕਿਤੇ ਨਾ ਕਿਤੇ ਆਪਾਂ ਵੱਧ ਤੋਂ ਵੱਧ ਜਿੰਨੀ ਸਾਡੀ ਹੈਗੀ ਆ ਜੀ ਸਮਰੱਥਾ, ਆਪਾਂ ਫੁੱਲ ਸਪੋਰਟ ਕਰਾਂਗੇ ਇਹਨਾਂ ਦੀ।